ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਆਮ ਆਦਮੀ ਪਾਰਟੀ ਦੇ ਗਰਮ ਖਿਆਲੀ ਦਲਾਂ ਨਾਲ ਸੰਬੰਧ ਹੋਣ ਤੋਂ ਇਨਕਾਰ ਕੀਤਾ ਹੈ। ਬਾਦਲ ਦਾ ਕਹਿਣਾ ਹੈ ਕਿ ਸਰਕਾਰ ਦੇ ਕੋਲ ਫਿਲਹਾਲ ਅਜਿਹੇ ਕੋਈ ਸਬੂਤ ਨਹੀਂ ਹਨ।
There is a clear pattern. The radical groups of Punjab have been regularly meeting Kejriwal. What, what is the purpose of a Delhi chief minister meeting radical groups in Punjab? Why does he meet them? Purpose ਕੀ ਹੈ? Radical groups the support.
The Sukhbir has told ਕਿ ਆਮ ਆਦਮੀ ਪਾਰਟੀ ਐਂਡ ਜਿਹੜੇ ਕੱਟੜਵਾਦੀ ਨੇ, ਉਹ ਇੱਕੋ ਚੀਜ਼ ਨੇ, ਉਹ ਟੈਰਰਿਸਟ ਇਹਨਾਂ ਨੂੰ ਫੰਡਿੰਗ ਕਰ ਰਹੇ।
ਦੇਖੋ, ਅਸਲ ਇਹ ਹੁੰਦਾ ਹੈ ਕਿ ਕਈ ਚੀਜ਼ਾਂ ਹਾਲਾਤ ਤੋਂ ਜੱਜ ਹੁੰਦੀਆਂ। ਮਤਲਬ ਹਾਲਾਤ ਜਿਹੜੇ ਹੈ, ਇਹ ਹੈ ਕਿ ਅਮਨ, ਸ਼ਾਂਤੀ, ਭਾਈਚਾਰਕ ਸਾਂਝ, ਉਹਦੇ ਕਈ ਸਾਡੇ ਖਿਲਾਫ ਨੇ। ਮਤਲਬ ਜਿਹੜੇ ਜਿਹੜੇ ਲੋਕ ਹਨ ਸਾਡੇ ਖਿਲਾਫ ਨੇ, ਅਕਾਲੀ ਦਲ, ਉਹ ਦੂਜੇ ਨਾਲ ਉਹਨਾਂ ਦੀ ਮਿੱਤਰਤਾ ਵੀ ਹੋ ਸਕਦੀ ਹੈ, ਨੇੜ ਵੀ ਹੋ ਸਕਦਾ। ਮੈਂ ਇਹਨਾਂ ਨੂੰ ਉਹਨਾਂ ਕਲੈਰਿਟੀ ਤਾਂ ਹੈ ਨਹੀਂ ਵੀ ਫਲਾਨੀ ਥਾਂ ਉਹਨਾਂ ਨੇ ਹੱਥ ਮਿਲਾਇਆ।
ਇਹ ਜਿਹੜਾ ਮਤਲਬ ਇਹ ਐਲੀਗੇਸ਼ਨਸ ਨੇ, ਇਹ ਹਾਲਾਤ ਤੋਂ ਤੁਸੀਂ ਜੱਜ ਕੀਤੇ ਨੇ, ਡਾਇਰੈਕਟ ਇਨਫੋਰਮੇਸ਼ਨ ਕੋਈ ਨਹੀਂ ਹੈਗੀ?
ਡਾਇਰੈਕਟ ਡਾਇਰੈਕਟ ਹੈ ਨਹੀਂ ਕੋਈ।
ਮੁੱਖ ਮੰਤਰੀ ਦੇ ਬਿਆਨ ਤੋਂ ਸਾਫ਼ ਹੋ ਜਾਂਦਾ ਹੈ ਕਿ ਡਿਪਟੀ ਸੀਐਮ ਅਤੇ ਮੁੱਖ ਮੰਤਰੀ ਵਿਚਕਾਰ ਤਾਲਮੇਲ ਦਾ ਬਹੁਤ ਵੱਡਾ ਫਰਕ ਹੈ। ਜਲੰਧਰ ਤੋਂ ਸੋਨੂ ਮਹਾਜਨ ਦੇ ਨਾਲ ਚੰਡੀਗੜ੍ਹ ਤੋਂ ਮਨਮੋਹਨ ਸਿੰਘ, Jagbani ਟੀਵੀ।